ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਸਰਦੀਆਂ ਲਈ ਸਪੈਸ਼ਲ ਅਲਸੀ ਦੇ ਲੱਡੂ ਜਾਂ ਅਲਸੀ ਦੀ ਪਿੰਨੀ ਵੀ ਕਹਿ ਸਕਦੇ ਆ ਤੁਸੀਂ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ, ਬਿਲਕੁਲ ਸਹੀ ਨਾਪ ਨਾਲ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅਲਸੀ ਦੀ ਪਿੰਨੀਆਂ ਬਣਾਉਣਾ ਸ਼ੁਰੂ ਕਰਦੇ ਹਾਂ, ਦੇਖਦੇ ਹਾਂ ਸਾਨੂੰ ਕਿਹੜੇ ਕਿਹੜੇ ਸਮਾਨ ਦੀ ਲੋੜ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੀ ਰੈਸਪੀ ਹੈ ਜਿਹੜੀ ਚੰਗੀ ਤਰ੍ਹਾਂ ਸਮਝ ਆ ਸਕੇ, ਕਿਉਂਕਿ ਬਿਲਕੁਲ ਸਹੀ ਨਾਪ ਨਾਲ ਅਸੀਂ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਸਹੀ ਨਾਪ ਨਾਲ ਬਣਾ ਕੇ ਤਿਆਰ ਕਰੋਗੇ ਤਾਂ ਇੱਕਦਮ ਪਰਫੈਕਟ ਬਣ ਕੇ ਤਿਆਰ ਹੋਣਗੇ। ਅਲਸੀ ਦੀਆਂ ਪਿੰਨੀਆਂ ਬਣਾਉਣ ਲਈ ਮੈਂ ਅੱਧਾ ਕਿਲੋ ਜਾਂ ਤੁਸੀਂ ਪੰਜ ਸੌ ਗ੍ਰਾਮ ਵੀ ਲਾ ਸਕਦੇ ਹੋ, ਪੰਜ ਸੌ ਗ੍ਰਾਮ ਅਸੀਂ ਦੇਸੀ ਘਿਓ ਲਿਆ ਆ ਅਤੇ ਪੰਜ ਸੌ ਗ੍ਰਾਮ ਅਸੀਂ ਅਲਸੀ ਲਈ ਆ। ਅਲਸੀ ਨੂੰ ਚੰਗੀ ਤਰ੍ਹਾਂ ਮੈਂ ਸਾਫ਼ ਕਰ ਲਿਆ ਸੀਗਾ, ਇਹਦੇ ਵਿੱਚ ਡੱਕੇ ਵਗੈਰਾ ਹੁੰਦੇ ਆ ਥੋੜ੍ਹੇ, ਤੁਸੀਂ ਕੱਢ ਲੈਣੇ ਆ। ਅਤੇ ਪੰਜ ਸੌ ਗ੍ਰਾਮ ਆਟਾ ਲਿਆ ਕਣਕ ਦਾ, ਇਹਨੂੰ ਚੰਗੀ ਤਰ੍ਹਾਂ ਛਾਣ ਕੇ ਲੈਣਾ ਹੈ। ਤੁਸੀਂ ਅੱਧਾ ਆਟਾ ਅਤੇ ਅੱਧਾ ਬੇਸਣ ਵੀ ਲੈ ਸਕਦੇ ਹੋ। ਅਤੇ ਪੰਜ ਸੌ ਗ੍ਰਾਮ ਹੀ ਅਸੀਂ ਗੁੜ ਲਵਾਂਗੇ। ਇਹ ਅਸੀਂ ਗੁੜ ਦੀਆਂ ਬਣਾ ਕੇ ਤਿਆਰ ਕਰਾਂਗੇ, ਤੁਸੀਂ ਚੀਨੀ ਦਾ ਵੀ ਯੂਜ਼ ਕਰ ਸਕਦੇ ਹੋ। ਢਾਈ ਸੌ ਗ੍ਰਾਮ ਇਹਦੇ ਵਿੱਚ ਅਸੀਂ ਗੋਂਦ ਪਾਵਾਂਗੇ, ਸਿਰਫ ਅਸੀਂ ਗੋਂਦ ਦਾ ਯੂਜ਼ ਕਰਾਂਗੇ। ਜੇ ਤੁਸੀਂ ਹੋਰ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਇਹਨਾਂ ਚਾਰਾਂ ਦੀ ਮਾਤਰਾ ਅਸੀਂ ਬਰਾਬਰ ਰੱਖਣੀ ਆ, ਪੰਜ ਸੌ ਪੰਜ ਸੌ ਗ੍ਰਾਮ ਅਸੀਂ ਸਾਰਾ ਸਮਾਨ ਲਿਆ ਆ। ਹੁਣ ਅਸੀਂ ਇੱਕ ਭਰੇ ਤੜੇ ਵਾਲੀ ਕੜਾਹੀ ਲਵਾਂਗੇ, ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਗੈਸ ਦੀ ਫਲੇਮ ਅਸੀਂ ਬਿਲਕੁਲ ਸਲੋ ਰੱਖਣੀ ਆ। ਪਹਿਲਾਂ ਅਸੀਂ ਅਸੀਂ ਅਲਸੀ ਨੂੰ ਭੁੰਨ ਕੇ ਤਿਆਰ ਕਰਾਂਗੇ, ਕਿਉਂਕਿ ਅਲਸੀ ਵਿੱਚ ਥੋੜ੍ਹੀ ਨਮੀ ਹੁੰਦੀ ਹੈ। ਇਹਨੂੰ ਪੰਜ ਤੋਂ ਸੱਤ ਮਿੰਟ ਲਈ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਇਹਨੂੰ ਭੁੰਨ ਲਾਂਗੇ ਤਾਂ ਕਿ ਇਹਦੇ ਵਿੱਚ ਜਿਹੜੀ ਨਮੀ ਹੁੰਦੀ ਹੈ ਉਹ ਵੀ ਦੂਰ ਹੋ ਜਾਵੇ, ਕਿਉਂਕਿ ਜਦੋਂ ਅਸੀਂ ਅਲਸੀ ਨੂੰ ਭੁੰਨ ਕੇ ਪਿੰਨੀਆਂ ਬਣਾਉਂਦੇ ਹਾਂ ਤਾਂ ਅਸੀਂ ਕਾਫੀ ਦੇਰ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ ਪਿੰਨੀਆਂ ਨੂੰ। ਲਗਾਤਾਰ ਚਲਾਉਂਦੇ ਹੋਏ ਅਸੀਂ ਭੁੰਨਣਾ ਆ। ਜਦੋਂ ਸਾਡੀ ਅਲਸੀ ਚਟਕਣ ਲੱਗ ਜੂਗੀ, ਇਹਦੇ ਵਿੱਚ ਸ਼ਾਈਨਿੰਗ ਆ ਜੂਗੀ, ਉਦੋਂ ਤੱਕ ਇਹਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਲਸੀ ਸਾਡੇ ਸਰੀਰ ਲਈ ਕਿੰਨੀ ਵਧੀਆ ਹੁੰਦੀ ਹੈ। ਜਿਵੇਂ ਜੋੜਾਂ ਦਾ ਦਰਦ ਹੁੰਦਾ, ਬੈਕ ਪੇਨ ਹੁੰਦੀ ਹੈ, ਮਾਈਗ੍ਰੇਨ ਹੁੰਦਾ ਕਿਸੇ ਨੂੰ, ਤੁਸੀਂ ਅਲਸੀ ਦੇ ਲੱਡੂ ਬਣਾ ਕੇ ਖਾ ਸਕਦੇ ਹੋ। ਗਰਮੈਸ਼ ਵੀ ਦਿੰਦੀ ਹੈ ਆਪਣੇ ਸਰੀਰ ਨੂੰ ਅਤੇ ਤਾਕਤ ਵੀ ਦਿੰਦੀ ਹੈ। ਦੇਖੋ ਸਾਡੀ ਅਲਸੀ ਹੈ ਜਿਹੜੀ ਚਟਕਣ ਲੱਗ ਗਈ ਹੈ, ਪਹਿਲਾਂ ਨਾਲੋਂ ਕਾਫੀ ਜ਼ਿਆਦਾ ਸ਼ਾਈਨਿੰਗ ਆ ਗਈ ਹੈ। ਹੁਣ ਇਹਨੂੰ ਅਸੀਂ ਇੱਕ ਅਲੱਗ ਬਰਤਨ ਵਿੱਚ ਕੱਢ ਲਾਂਗੇ। ਠੰਡਾ ਹੋਣ ਤੋਂ ਬਾਅਦ ਇਹਦਾ ਮਿਕਸੀ ਵਿੱਚ ਤੇ ਜਾਰ ਵਿੱਚ ਨੂੰ ਬਰੀਕ ਪਾਊਡਰ ਤਿਆਰ ਕਰ ਲਾਂਗੇ। ਚੰਗੀ ਤਰ੍ਹਾਂ ਠੰਡਾ ਹੋਣ ਤੋਂ ਬਾਅਦ ਹੀ ਅਸੀਂ ਪਾਊਡਰ ਤਿਆਰ ਕਰਨਾ ਇਹਦਾ। ਤੁਸੀਂ ਇੱਕ ਥੋੜ੍ਹੇ ਜਿਹਾ ਦਾਣਾ ਮੂੰਹ ਵਿੱਚ ਪਾ ਕੇ ਚੈੱਕ ਕਰ ਸਕਦੇ ਹੋ, ਇੱਕਦਮ ਕਰੰਚੀ ਤਿਆਰ ਹੋਈ ਹੈ ਤਾਂ ਤਾਂ ਬਿਲਕੁਲ ਇਹ ਪੱਕ ਕੇ ਤਿਆਰ ਹੈ ਸਾਡੀ ਅਲਸੀ। ਹੁਣ ਇਹਨੂੰ ਅਸੀਂ ਖੁੱਲ੍ਹੇ ਬਰਤਨ 'ਚ ਕੱਢ ਕੇ ਇਹਦਾ ਪਾਊਡਰ ਤਿਆਰ ਕਰ ਲਾਂਗੇ। ਉਸੇ ਕੜਾਹੀ ਵਿੱਚ ਇੱਕ ਚਮਚ ਅਸੀਂ ਦੇਸੀ ਘਿਓ ਦਾ ਐਡ ਕਰਾਂਗੇ। ਚੰਗੀ ਤਰ੍ਹਾਂ ਘਿਓ ਨੂੰ ਅਸੀਂ ਗਰਮ ਕਰ ਲਾਂਗੇ। ਪਿੰਨੀਆਂ ਤੁਸੀਂ ਜਿਹੜੀਆਂ ਦੇਸੀ ਘਿਓ ਵਿੱਚ ਬਣਾ ਕੇ ਹੀ ਤਿਆਰ ਕਰਿਓ, ਬਹੁਤ ਟੇਸਟੀ ਵੀ ਲੱਗਦੀਆਂ ਅਤੇ ਹੈਲਦੀ ਵੀ ਹੁੰਦੀਆਂ ਆ। ਹੁਣ ਅਸੀਂ ਜਿਹੜਾ ਗੋਂਦ ਲਿਆ ਸੀਗਾ ਉਹਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਆ।
ਜੇ ਤੁਸੀਂ ਤੇਜ਼ ਆਂਚ 'ਤੇ ਗੋਂਦ ਨੂੰ ਫਰਾਈ ਕਰੋਗੇ ਤਾਂ ਇੱਕਦਮ ਚੀੜਾ ਤਿਆਰ ਹੋਊਗਾ, ਹਾਰਡ ਹੋ ਜਾਂਦਾ ਹੈ ਬਣ ਕੇ। ਬਿਲਕੁਲ ਸਲੋ ਗੈਸ 'ਤੇ ਅਸੀਂ ਇਹਨੂੰ ਭੁੰਨ ਲਾਂਗੇ, ਇੱਕਦਮ ਪੋਪਕੋਰਨ ਦੀ ਤਰ੍ਹਾਂ ਬਣ ਕੇ ਤਿਆਰ ਹੋ ਜਾਂਦਾ ਹੈ ਇਹ। ਟੇਸਟੀ ਵੀ ਲੱਗਦਾ। ਤੁਸੀਂ ਗੋਂਦ ਦੇ ਲੱਡੂ ਵੀ, ਇਕੱਲੇ ਗੋਂਦ ਦੇ ਲੱਡੂ ਵੀ ਬਣਾ ਕੇ ਖਾ ਸਕਦੇ ਹੋ ਆਟੇ ਵਿੱਚ ਭੁੰਨ ਕੇ, ਬਹੁਤ ਹੀ ਵਧੀਆ ਲੱਗਦੇ ਆ। ਗੋਂਦ ਹੈ ਜਿਹੜਾ ਆਪਣੇ ਸਰੀਰ ਨੂੰ ਤਾਕਤ ਵੀ ਦਿੰਦਾ ਅਤੇ ਸਰਦੀਆਂ ਵਿੱਚ ਵਧੀਆ ਲੱਗਦਾ ਖਾਣਾ। ਜੇ ਤੁਸੀਂ ਪੰਜੀਰੀ ਜਾਂ ਪਿੰਨੀਆਂ ਬਣਾਉਂਦੇ ਹੋ ਤਾਂ ਤੁਸੀਂ ਗੋਂਦ ਦਾ ਯੂਜ਼ ਜ਼ਰੂਰ ਕਰਿਓ, ਕਿਉਂਕਿ ਗੋਂਦ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਆ। ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਇਹ ਠੀਕ ਕਰਦਾ ਆ। ਚੰਗੀ ਤਰ੍ਹਾਂ ਅਸੀਂ ਦੇਖੋ ਗੋਂਦ ਨੂੰ ਫਰਾਈ ਕਰ ਲਿਆ ਆ। ਹੁਣ ਇਹਨੂੰ ਅਸੀਂ ਬਾਹਰ ਕੱਢ ਲਾਂਗੇ। ਸਾਰੇ ਦਾਣੇ ਜਿਹੜੇ ਫਰਾਈ ਹੋ ਚੁੱਕੇ ਆ, ਇਹਨੂੰ ਅਸੀਂ ਹੁਣ ਬਾਹਰ ਕੱਢ ਲਾਂਗੇ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਈਜ਼ੀ ਤਰੀਕਾ ਇਹ ਵਾਲਾ ਅਲਸੀ ਦੀ ਪਿੰਨੀਆਂ ਬਣਾਉਣ ਦਾ। ਟੇਸਟੀ ਬਹੁਤ ਜ਼ਿਆਦਾ ਬਣਦੀਆਂ ਨੇ ਇਹ। ਜਿਹੜਾ ਅਸੀਂ ਘਿਓ ਲਿਆ ਸੀ ਬਾਕੀ, ਉਹ ਸਾਰਾ ਹੁਣ ਕੜਾਹੀ ਵਿੱਚ ਪਾ ਲਵਾਂਗੇ। ਪੰਜ ਸੌ ਗ੍ਰਾਮ ਹੀ ਘਿਓ ਲਿਆ ਸੀਗਾ ਅਸੀਂ, ਪੰਜ ਸੌ ਗ੍ਰਾਮ ਆਟਾ ਅਤੇ ਪੰਜ ਸੌ ਗ੍ਰਾਮ ਹੀ ਅਲਸੀ ਲਈ ਸੀ। ਬਾਕੀ ਜੇ ਤੁਸੀਂ ਘੱਟ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ ਗੁੜ ਦੀ ਮਰਤ ਗੁੜ ਦੀ ਮਾਤਰਾ ਜਿਹੜੀ ਉਹ ਘੱਟ ਵੀ ਕਰ ਸਕਦੇ ਹੋ। ਗੁੜ ਦੀ ਥਾਂ 'ਤੇ ਤੁਸੀਂ ਦੇਸੀ ਖੰਡ ਜਾਂ ਸ਼ੱਕਰ ਵੀ ਯੂਜ਼ ਕਰ ਸਕਦੇ ਆ। ਹੁਣ ਜਿਹੜਾ ਆਟਾ ਲਿਆ ਸੀਗਾ ਅਸੀਂ, ਉਹ ਇਹਦੇ ਵਿੱਚ ਪਾ ਕੇ ਘਿਓ ਵਿੱਚ ਭੁੰਨ ਲਾਂਗੇ ਚੰਗੀ ਤਰ੍ਹਾਂ। ਆਟੇ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹਦੇ ਵਿੱਚ ਚੰਗੀ ਤਰ੍ਹਾਂ ਖੁਸ਼ਬੂ ਨਾ ਆਉਣ ਲੱਗ ਜਾਵੇ ਅਤੇ ਆਟਾ ਜਿਹੜਾ ਉਹ ਘਿਓ ਛੱਡਣਾ ਸ਼ੁਰੂ ਨਾ ਕਰ ਦੇਵੇ। ਜਿਵੇਂ ਅਸੀਂ ਕੜਾਹ ਪ੍ਰਸ਼ਾਦ ਬਣਾਉਣ ਲਈ ਆਟਾ ਭੁੰਨਦੇ ਹਾਂ, ਸੇਮ ਉਸੇ ਤਰ੍ਹਾਂ ਹੀ ਭੁੰਨਣਾ ਅਸੀਂ। ਜਦੋਂ ਤੱਕ ਪਹਿਲਾਂ ਹਾਰਡ ਲੱਗੂਗਾ ਤੁਹਾਨੂੰ ਆਟਾ ਥੋੜ੍ਹਾ, ਜਿਵੇਂ ਜਿਵੇਂ ਭੁੰਨਦਾ ਜਾਊਗਾ ਉਵੇਂ ਉਵੇਂ ਘਿਓ ਨੂੰ ਛੱਡ ਛੱਡਦਾ ਸ਼ੁਰੂ ਕਰ ਦਊਗਾ, ਕਿਉਂਕਿ ਜੇ ਸਾਨੂੰ ਆਟਾ ਥੋੜ੍ਹਾ ਜਿਹਾ ਵੀ ਕੱਚਾ ਰਹਿ ਗਿਆ ਤਾਂ ਸਾਡੀ ਪਿੰਨੀਆਂ ਦਾ ਟੇਸਟ ਵਧੀਆ ਨਹੀਂ ਆਊਗਾ ਅਤੇ ਅਸੀਂ ਆਪਣੀ ਪਿੰਨੀਆਂ ਨੂੰ ਚੰਗੀ ਜ਼ਿਆਦਾ ਦੇਰ ਤੱਕ ਸਟੋਰ ਕਰਕੇ ਨਹੀਂ ਰੱਖ ਸਕਦੇ। ਆਟੇ ਨੂੰ ਬਿਲਕੁਲ ਸਲੋ ਗੈਸ 'ਤੇ ਭੁੰਨਣਾ ਅਸੀਂ, ਦਸ ਤੋਂ ਪੰਦਰਾਂ ਮਿੰਟ ਲੱਗਣਗੇ। ਦੇਖੋ, ਮੈਨੂੰ ਦਸ ਮਿੰਟ ਹੋ ਚੁੱਕੇ ਆਟਾ ਭੁੰਨਦੇ ਨੂੰ। ਪਹਿਲਾਂ ਨਾਲੋਂ ਕਾਫੀ ਜ਼ਿਆਦਾ ਦੇਖੋ ਪੱਕ ਕੇ ਤਿਆਰ ਹੋ ਚੁੱਕਿਆ, ਖੁਸ਼ਬੂ ਆਉਣੀ ਸ਼ੁਰੂ ਹੋ ਗਈ ਆ। ਪੰਜ ਕੁ ਮਿੰਟ ਇਹਨੂੰ ਹੋਰ ਪਕਾਵਾਂਗੇ ਤਾਂ ਕਿ ਇਹਦੇ ਜਿਹੜਾ ਘਿਓ ਹੈ ਉਹ ਉੱਪਰ ਆਉਣਾ ਸ਼ੁਰੂ ਹੋ ਜਾਵੇ। ਜਦੋਂ ਅਸੀਂ ਕੜਾਹ ਪ੍ਰਸ਼ਾਦ ਬਣਾਉਂਦੇ ਆ ਤਾਂ ਸੇਮ ਇਸੇ ਤਰ੍ਹਾਂ ਹੀ ਆਟੇ ਨੂੰ ਭੁੰਨ ਕੇ ਤਿਆਰ ਕਰਦੇ ਆ ਉਸ ਟਾਈਮ ਵੀ, ਉਸੇ ਤਰ੍ਹਾਂ ਹੀ ਅਸੀਂ ਪਿੰਨੀਆਂ ਲਈ ਆਟਾ ਭੁੰਨ ਕੇ ਤਿਆਰ ਕਰ ਲਾਂਗੇ। ਤੁਸੀਂ ਜੇ ਆਟਾ ਨਹੀਂ ਪਾਉਣਾ ਚਾਹੁੰਦੇ ਜ਼ਿਆਦਾ ਤਾਂ ਤੁਸੀਂ ਢਾਈ ਸੌ ਗ੍ਰਾਮ ਆਟਾ ਅਤੇ ਢਾਈ ਸੌ ਗ੍ਰਾਮ ਬੇਸਣ ਵੀ ਲੈ ਸਕਦੇ ਹੋ। ਦੇਖੋ, ਘਿਓ ਛੱਡਣਾ ਸ਼ੁਰੂ ਕਰਤੇ ਆਟੇ ਨੇ, ਬਿਲਕੁਲ ਦੇਖੋ ਲਿਕੁਇਡ ਹੋਣ ਲੱਗ ਗਿਆ ਆ। ਹੁਣ ਇਹਨੂੰ ਅਸੀਂ ਦੂਜੇ ਗੈਸ 'ਤੇ ਰੱਖ ਦਾਂਗੇ, ਠੰਡਾ ਹੋਣ ਦੇਵਾਂਗੇ ਥੋੜ੍ਹਾ। ਹੁਣ ਗੈਸ 'ਤੇ ਅਸੀਂ ਪੈਨ ਰੱਖ ਕੇ ਇਹਦੇ ਵਿੱਚ ਗੁੜ ਪਾ ਦੇਵਾਂਗੇ, ਗੁੜ ਦੀ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਅੱਧਾ ਗਲਾਸ ਇਹਦੇ ਵਿੱਚ ਅਸੀਂ ਪਾਣੀ ਦਾ ਪਾ ਲਵਾਂਗੇ। ਗੁੜ ਨੂੰ ਇੱਕ ਤਾਰ ਦੀ ਚਾਸ਼ਨੀ ਹੋਣ ਤੱਕ ਅਸੀਂ ਪਕਾ ਲਵਾਂਗੇ ਚੰਗੀ ਤਰ੍ਹਾਂ, ਜ਼ਿਆਦਾ ਨਹੀਂ ਪਕਾਉਣਾ, ਸਿਰਫ ਇਹਨੂੰ ਗਾੜਾ ਕਰਨਾ ਥੋੜ੍ਹਾ।
ਜੋ ਇੱਕ ਉਬਾਲੀ ਆ ਕੇ ਪੰਜ ਮਿੰਟ ਇਹਨੂੰ ਹੋਰ ਪਕਾ ਲਵਾਂਗੇ ਚੰਗੀ ਤਰ੍ਹਾਂ, ਤਾਂ ਕਿ ਚਿਪਚਿਪਾ ਹੋ ਸਕੇ। ਜਿਹੜਾ ਗੁੜ ਦਾ ਪਾਣੀ ਹੈ ਉਹ ਚਿਪਚਿਪਾ ਹੋਣਾ ਚਾਹੀਦਾ ਸਾਡਾ, ਥੋੜ੍ਹਾ ਗਾੜਾ ਹੋਣਾ ਚਾਹੀਦਾ ਆ। ਤੁਸੀਂ ਹੱਥ ਲਗਾ ਕੇ ਚੈੱਕ ਕਰ ਲੈਣਾ ਆ। ਦੇਖੋ, ਇੱਕ ਉਬਾਲੀ ਆਉਣ ਤੋਂ ਬਾਅਦ ਅਸੀਂ ਪੰਜ ਮਿੰਟ ਲਈ ਇਹਨੂੰ ਹੋਰ ਥੋੜ੍ਹਾ ਜਿਹਾ ਬੋਇਲ ਕਰ ਲਿਆ ਹੈ। ਇੱਕਦਮ ਚਿਪਚਿਪਾ ਬਣ ਕੇ ਤਿਆਰ ਹੈ। ਜਿਹੜਾ ਆਟਾ ਅਸੀਂ ਭੁੰਨ ਕੇ ਰੱਖਿਆ ਸੀ, ਅਸੀਂ ਕੜਾਹੀ ਨੂੰ ਗੈਸ ਤੋਂ ਉਤਾਰ ਕੇ ਰੱਖ ਲਿਆ ਸੀਗਾ ਸਾਈਡ ਵਿੱਚ। ਆਟਾ ਕਿਉਂਕਿ ਭੁੰਨ ਕੇ ਬਿਲਕੁਲ ਤਿਆਰ ਹੈ। ਹੁਣ ਅਲਸੀ ਦਾ ਪਾਊਡਰ ਅਸੀਂ ਦੇਖੋ ਬਰੀਕ ਪੀਸ ਲਿਆ ਸੀਗਾ ਅਲਸੀ ਨੂੰ, ਉਹ ਆਟੇ ਵਿੱਚ ਮਿਕਸ ਕਰ ਦਾਂਗੇ। ਬਿਲਕੁਲ ਬਰੀਕ ਪਾਊਡਰ ਤਿਆਰ ਕੀਤਾ ਹੈ ਅਸੀਂ। ਜਿਹੜਾ ਗੋਂਦ ਫਰਾਈ ਕੀਤਾ ਸੀ ਅਸੀਂ, ਉਹਨੂੰ ਥੋੜ੍ਹਾ ਜਿਹਾ ਅਸੀਂ ਦਰਦਰਾ ਜਿਹਾ ਕ੍ਰਸ਼ ਕਰ ਲਿਆ। ਇਹਨਾਂ ਨੂੰ ਅਸੀਂ ਕਿਸੇ ਕੌਲੀ ਜਾਂ ਗਲਾਸ ਦੇ ਹੈਲਪ ਨਾਲ ਥੋੜ੍ਹਾ ਜਿਹਾ ਦਰਦਰਾ ਜਿਹਾ ਦਬਾ ਕੇ ਇਹਨੂੰ ਦਰਦਰਾ ਜਿਹਾ ਪੀਸ ਲੈਣਾ ਆ। ਮਿਕਸੀ ਵਿੱਚ ਇਹਨੂੰ ਗ੍ਰਾਈਂਡ ਨਹੀਂ ਕਰਨਾ, ਜ਼ਿਆਦਾ ਬਰੀਕ ਪਾਊਡਰ ਤਿਆਰ ਨਹੀਂ ਕਰਨਾ ਅਸੀਂ ਗੋਂਦ ਦਾ, ਸਿਰਫ ਮੋਟਾ ਮੋਟਾ ਜਿਹਾ ਇਹਨੂੰ ਥੋੜ੍ਹਾ ਜਿਹਾ ਤੋੜ ਲਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ ਆਟੇ ਵਿੱਚ ਸਾਰੀਆਂ ਸਾਰੇ ਸਮਾਨ ਨੂੰ। ਜੇ ਤੁਸੀਂ ਇਹਦੇ ਵਿੱਚ ਖੋਪਾ ਪਾਉਣਾ ਚਾਹੁੰਦੇ ਹੋ, ਨਾਰੀਅਲ ਕਹਿੰਦੇ ਆ ਜਿਹਨੂੰ, ਉਹ ਵੀ ਪਾ ਸਕਦੇ ਹੋ। ਅੱਧਾ ਚਮਚ ਇਹਦੇ ਵਿੱਚ ਅਸੀਂ ਸੁੰਢ ਦਾ ਪਾਊਡਰ ਪਾਵਾਂਗੇ। ਇਹ ਵੀ ਆਪਣੇ ਸਰੀਰ ਲਈ ਵਧੀਆ ਹੁੰਦਾ, ਸਰਦੀਆਂ ਵਿੱਚ ਕਈ ਬਿਮਾਰੀਆਂ ਤੋਂ ਸਾਨੂੰ ਰਾਹਤ ਦਿੰਦਾ ਆ। ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਤੁਸੀਂ ਇਹਦੇ ਵਿੱਚ ਮਖਾਣੇ ਵੀ ਐਡ ਕਰ ਸਕਦੇ ਹੋ, ਕਾਜੂ ਬਦਾਮ ਵੀ ਐਡ ਕਰ ਸਕਦੇ ਹੋ ਜਾਂ ਕਿਸ਼ਮਿਸ਼ ਵੀ। ਹੁਣ ਜਿਹੜਾ ਅਸੀਂ ਗੁੜ ਦਾ ਗੁੜ ਦੀ ਚਾਸ਼ਨੀ ਬਣਾ ਕੇ ਰੱਖੀ ਸੀ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਪੁਣ ਕੇ ਐਡ ਕਰਨੀ ਆ ਅਸੀਂ, ਤਾਂ ਕਿ ਕੋਈ ਵੀ ਇੰਪਿਉਰਿਟੀਜ਼ ਹੋਊਗੀ ਉਹ ਨਿਕਲ ਜੂਗੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਗੁੜ ਦੀ ਚਾਸ਼ਨੀ ਨੂੰ। ਪਹਿਲਾਂ ਤੁਹਾਨੂੰ ਥੋੜ੍ਹਾ ਪਤਲਾ ਲੱਗੂਗਾ, ਪਰ ਜਿਵੇਂ ਜਿਵੇਂ ਇਹ ਥੋੜ੍ਹਾ ਥੋੜ੍ਹਾ ਠੰਡਾ ਹੁੰਦਾ ਜਾਊਗਾ, ਉਵੇਂ ਉਵੇਂ ਹੀ ਇਹ ਜੁੜਨ ਲੱਗ ਜੂਗਾ ਸਾਡਾ ਆਟਾ ਪਾਇਆ ਜਿਹੜਾ ਅਸੀਂ ਇਹਦੇ ਵਿੱਚ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਆ। ਲਗਾਤਾਰ ਚਲਾਉਂਦੇ ਹੋਏ ਇਹਨੂੰ ਠੰਡਾ ਕਰ ਲਾਂਗੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ ਬਿਲਕੁਲ ਸਹੀ ਨਾਪ ਨਾਲ ਅਸੀਂ ਬਣਾਈ ਹੈ ਪਿੰਨੀਆਂ। ਪਿੰਨੀਆਂ ਬਹੁਤ ਜ਼ਿਆਦਾ ਵਧੀਆ ਅਤੇ ਹੈਲਦੀ ਵੀ ਹੁੰਦੀਆਂ ਹੈ। ਤੁਸੀਂ ਸਵੇਰੇ ਇੱਕ ਪਿੰਨੀ ਖਾ ਕੇ ਤੁਹਾਨੂੰ ਸਾਰਾ ਦਿਨ ਜਿਹੜੇ ਭੁੱਖ ਨਹੀਂ ਲੱਗੂਗੀ। ਤੁਸੀਂ ਜੇ ਇਹਦੇ ਵਿੱਚ ਖੋਆ ਐਡ ਕਰਨਾ ਚਾਹੁੰਦੇ ਹੋ ਤਾਂ ਖੋਆ ਵੀ ਐਡ ਕਰ ਸਕਦੇ ਹੋ। ਦੇਖੋ, ਇਹ ਬਿਲਕੁਲ ਇਕੱਠਾ ਹੋ ਚੁੱਕਿਆ ਆ ਸਾਰਾ ਜਿਹੜਾ ਸਮਾਨ ਪਾਇਆ ਸੀਗਾ ਅਸੀਂ। ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਦੇਵਾਂਗੇ ਪੰਜ ਮਿੰਟ ਲਈ, ਤਾਂ ਕਿ ਥੋੜ੍ਹਾ ਜਿਹਾ ਸਾਡਾ ਹੱਥ ਲੱਗ ਸਕੇ, ਕਿਉਂਕਿ ਗਰਮ ਆਟੇ ਦੀਆਂ ਪਿੰਨੀਆਂ ਵੱਟਣੀਆਂ ਥੋੜ੍ਹੀਆਂ ਜਿਹੀਆਂ ਮੁਸ਼ਕਿਲ ਹੋ ਜਾਂਦੀਆਂ ਨੇ। ਥੋੜ੍ਹਾ ਜਿਹਾ ਇਹਨੂੰ ਠੰਡਾ ਹੋਣ ਦੇਵਾਂਗੇ। ਪੰਜ ਮਿੰਟ ਲਈ ਅਸੀਂ ਠੰਡਾ ਕਰ ਲਿਆ ਸੀਗਾ ਥੋੜ੍ਹਾ ਜਿਹਾ। ਹੁਣ ਇਹਦੇ ਅਸੀਂ ਲੱਡੂ ਵੱਟ ਕੇ ਤਿਆਰ ਕਰ ਲਾਂਗੇ। ਤੁਸੀਂ ਕਿਸ ਆਪਣੇ ਹਿਸਾਬ ਨਾਲ ਵੱਡੇ ਛੋਟੇ ਕਿਸੇ ਵੀ ਤਰ੍ਹਾਂ ਦੇ ਲੱਡੂ ਵੱਟ ਕੇ ਤਿਆਰ ਕਰ ਸਕਦੇ ਹੋ। ਇਹਨਾਂ ਨੂੰ ਅਸੀਂ ਇੱਕ ਮਹੀਨੇ ਤੱਕ ਸਟੋਰ ਕਰਕੇ ਖਾ ਸਕਦੇ ਹਾਂ, ਬਿਲਕੁਲ ਵੀ ਖਰਾਬ ਨਹੀਂ ਹੋਣਗੀਆਂ, ਕਿਉਂਕਿ ਅਸੀਂ ਚੰਗੀ ਤਰ੍ਹਾਂ ਆਟੇ ਨੂੰ ਵੀ ਭੁੰਨਿਆ ਹੋਇਆ ਅਤੇ ਅਲਸੀ ਨੂੰ ਵੀ ਚੰਗੀ ਤਰ੍ਹਾਂ ਅਸੀਂ ਭੁੰਨ ਕੇ ਹੀ ਤਿਆਰ ਕੀਤਾ ਆ। ਦੇਖੋ, ਇਸ ਤਰੀਕੇ ਨਾਲ ਅਸੀਂ ਇਹ ਸਾਰੀ ਪਿੰਨੀਆਂ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਵੀ ਆਪਣੇ ਘਰੇ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ ਅਤੇ ਹੈਲਦੀ ਲੱਡੂ ਬਣ ਕੇ ਤਿਆਰ ਹੁੰਦੇ ਆ। ਤੁਸੀਂ ਇਹਨਾਂ ਨੂੰ ਸ਼ੂਗਰ ਵਾਲੇ ਮਰੀਜ਼ ਨੂੰ ਵੀ ਦੇ ਸਕਦੇ ਹੋ, ਕਿਉਂਕਿ ਇਹ ਅਸੀਂ ਗੁੜ ਨਾਲ ਬਣਾ ਕੇ ਤਿਆਰ ਕੀਤੇ ਆ। ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਣਗੇ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਅਤੇ ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ।
ਬਹੁਤ ਹੀ ਹੈਲਦੀ ਤੇ ਸਵਾਦ ਲੱਡੂ ਬਣ ਕੇ ਤੁਹਾਡੇ ਤਿਆਰ ਹੈ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਸਰਦੀਆਂ ਵਿੱਚ ਇੰਜੋਏ ਕਰੋ। ਸਾਰਿਆਂ ਨੂੰ ਹੈਪੀ ਨਿਊ ਈਅਰ ਮੇਰੇ ਵੱਲੋਂ। ਇੱਕ ਤੋੜ ਕੇ ਦਿਖਾਉਂਦੇ ਆ, ਬਿਲਕੁਲ ਸੌਫਟ ਬਣ ਕੇ ਤਿਆਰ ਹੋਏ ਆ।